ਮਰ ਜੇ
ਕਿੱਦਾਂ ਸਹਿਜੇ ਸਹਿਜੇ ਦੀ ਆਈ ਹੋਈ ਆ।
ਉੱਧਰ ਵੇਖ।
ਹੁਣ ਪੈਂਟ ਜੇ
ਪੈਂਟ ਨੀਲੀ।
ਇਹ ਉਹ
ਅੱਖਾਂ ਵੇਖੋ, ਅੱਖਾਂ ਵੇਖੋ, ਅੱਖਾਂ ਵੇਖੋ।
ਜਦੋਂ ਤਾਂ ਕਰੋ।
ਇੱਧਰ ਵੇਖ ਕੰਜਰ।
ਨਹੀਂ ਭੱਜ ਕੇ ਤਾਂ।
ਅੱਖਾਂ ਇਹਦੇ ਤੇ ਅੱਖਾਂ ਦਾ
ਮੈਨੂੰ ਤਾਂ ਲੱਗਣ ਡਿਆ ਜਿਸ ਤਰ੍ਹਾਂ ਵੇਖਿਆ ਵੇਖਿਆ ਜਿਹਾ ਹੁੰਦਾ।
ਲੈ ਕੈਮਰੇ ਤੇ ਪੈਰ ਨਹੀਂ ਉਧਰ ਡਿੱਗੀਆਂ ਦੀਵਾਰਾਂ ਤੁਹਾਡੀਆਂ ਉੱਧਰ।
ਹਾਂ।
ਉਹ ਤੋਂ ਲਾਈ ਉਹਨੇ।
ਉੱਥੋਂ ਲਾਈ ਆ ਸਟੈਂਡ ਤੋਂ।
ਸਟੈਂਡ ਤੋਂ ਨਹੀਂ ਲਾਈ ਉਹਨੇ, ਸਟੈਂਡ ਤੇ ਨਹੀਂ ਪਈ ਸੀ।
ਉਹ ਤੇ ਲਾਈ ਤੇ ਉਹ ਹੈਗੀਆਂ ਤੁਹਾਡੀਆਂ ਦੀਵਾਰਾਂ ਕਿੱਥੇ ਆ?
ਉਹ ਭਈਆ ਅੰਦਰ ਹੀ ਆ।
ਆਹ ਵੇਖ ਲਓ।
ਮੱਛਰ ਵੇਖੋ।
ਵੇਖੋ ਕੀ ਲੱਗਾ ਨਾ।
ਇਹ ਆਓ।
ਵੇਖਣ ਡਿਆ।
ਤੇਰੀ ਭੈਣ ਨੂੰ ਓਏ।
ਕੋਠੇ ਤੇ ਲੱਗਾ ਨਾ ਕੈਮਰਾ।
ਭੱਜਣ ਲੱਗਾ ਈ।
ਨਹੀਂ ਭੱਜਦਾ ਨਹੀਂ ਅਜੇ।
ਬੂਟ ਪਛਾਣ ਹੋਏ ਜਾਂਦੇ ਇਹਦੇ।
ਫੋਨ ਬੜੇ।
ਨਹੀਂ, ਵੀਡੀਓ ਬਣਾਉਂਦੀ। ਹਾਂ।
ਇੱਕ ਮੇਰਾ ਚੈਨ ਸੀ, ਦੋ ਚਾਰ ਮੇਰੀ ਮੁੰਦਰੀਆਂ ਸੀ ਅਤੇ ਇੱਕ ਮੇਰੀ ਘਰ ਦੀ ਦਾ ਸੈੱਟ ਸੀ। ਇੱਕ ਮੇਰਾ ਫੋਨ ਵੀ ਲੈ ਗਏ ਜੇ।
ਕੈਸ਼ ਵੀ ਗਿਆ ਕੋਈ?
ਹਾਂਜੀ, ਕੈਸ਼ ਵੀ ਜੇ।
ਕਿੰਨਾ?
30-40 ਹਜ਼ਾਰ ਰੁਪਏ ਕੈਸ਼ ਸੀ। ਸਰ, ਉਹ ਨਾ ਸਾਡੇ ਗੇਟ ਸੀ ਸਾਡਾ ਜਾਲੀ ਵਾਲਾ, ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲ੍ਹੀ ਸੀ।
ਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਤੁਹਾਡੇ ਘਰ 'ਚ?
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਅਤੇ ਸਰ, ਅਸੀਂ ਗਏ ਹਾਂ, ਮੈਂ ਅਤੇ ਹਸਬੈਂਡ ਅਤੇ ਮੇਰੀ ਵਾਈਫ, ਕੱਲ੍ਹ ਰਾਤ ਤਕਰੀਬਨ 1 ਕੁ ਵਜੇ ਦਾ ਟਾਈਮ ਸੀ। ਅਸੀਂ 1 ਵਜੇ ਨਾਲ ਵਾਪਸ ਆ ਗਏ ਅਤੇ ਅਸੀਂ 1:30-2 ਵਜੇ ਨਾਲ ਦੋਵੇਂ ਜੀਅ ਸੁੱਤੇ ਹਾਂ ਅਤੇ ਅਸੀਂ ਸੌਂਦਿਆਂ ਸਾਰ ਹੀ ਖੜਕੇ ਦੀ ਥੋੜ੍ਹੀ ਜਿਹੀ ਆਵਾਜ਼ ਆਈ ਹੈ, ਹਲਕੀ ਜਿਹੀ, ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ। ਅਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ, ਸਾਡੇ ਘਰ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ, ਕੋਈ ਗੋਲਡ ਵਗੈਰਾ, ਕੋਈ ਜੁਐਲਰੀ ਵਗੈਰਾ ਨਹੀਂ ਸਾਡੇ ਘਰ ਰਹੀ, ਕੋਈ ਸਾਡਾ ਕੈਸ਼ ਨਹੀਂ ਰਿਹਾ। ਤੁਸੀਂ ਫਿਰ ਪੁਲਿਸ ਕੰਪਲੇਂਟ ਲਿਖਾਈ ਆ ਅਤੇ ਪਰ ਹਾਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ।
ਘਰ 'ਚ ਕੌਣ ਕੌਣ ਰਹਿੰਦਾ ਤੁਹਾਡੇ?
ਸਾਡੇ ਘਰ 'ਚ ਮੈਂ, ਮੇਰੀ ਮੰਮੀ, ਡੈਡੀ ਅਤੇ ਮੇਰੀ ਵਾਈਫ ਜੀ।
ਤੇ ਮੰਮੀ ਪਾਪਾ ਘਰ 'ਚ ਨਹੀਂ ਸੀ ਉਸ ਟਾਈਮ?
ਨਹੀਂ, ਉਸ ਟਾਈਮ ਘਰ ਨਹੀਂ ਜੇ।
ਤੁਹਾਨੂੰ ਕੀ ਲੱਗਦਾ ਹੈ ਕਿ ਵੀ ਜਿਹੜੀ CCTV ਤੁਸੀਂ ਤੁਹਾਡੇ ਵੱਲੋਂ ਖੰਗਾਲੀ ਗਈ ਕੋਈ?
CCTV 'ਚ ਸਰ ਬੰਦਾ ਇਹਦੀ ਪਛਾਣ ਨਹੀਂ ਆਉਂਦੀ ਕੋਈ ਵੀ। CCTV ਆਇਆ ਵਾ, ਬੰਦਾ ਇੱਕ ਆਇਆ ਵਾ, ਪਰ ਉਹਦੇ 'ਚ ਹਾਂਜੀ, ਕੀਤੀ ਜੇ।
ਕੰਪਲੇਂਟ ਕੀਤੀ? ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਆਂਦੇ ਵੀ ਲੱਭ ਲੈਂਦੇ ਹਾਂ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਲੱਗਦਾ?
ਸ਼ੱਕ ਤਾਂ ਨਹੀਂ ਜੇ ਕਿ ਇਸ ਤਰ੍ਹਾਂ ਕਿਸੇ 'ਤੇ ਕਰ ਸਕਦੇ।
ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ?
ਸਮਾਨ ਦੇ ਵਿੱਚ ਘਰ ਦੇ ਵਿੱਚ ਕਾਫੀ ਸਮਾਨ ਸੀ। ਇੱਕ ਮੇਰਾ ਚੈਨ ਸੀ, ਦੋ ਚਾਰ ਮੇਰੀ ਮੁੰਦਰੀਆਂ ਸੀ ਅਤੇ ਇੱਕ ਮੇਰੀ ਘਰ ਦੀ ਦਾ ਸੈੱਟ ਸੀ।
ਇੱਕ ਮੇਰਾ ਫੋਨ ਵੀ ਲੈ ਗਏ ਜੇ।
ਕੈਸ਼ ਵੀ ਗਿਆ ਕੋਈ?
ਹਾਂਜੀ, ਕੈਸ਼ ਵੀ ਜੇ।
ਕਿੰਨਾ?
30-40 ਹਜ਼ਾਰ ਰੁਪਏ ਕੈਸ਼ ਸੀ।
ਘਰ ਦੇ ਵਿੱਚ ਤੁਹਾਨੂੰ ਕਿਵੇਂ ਕਿਵੇਂ ਸਵੇਰੇ ਉੱਠ ਕੇ ਵੇਖਿਆ, ਕੀ ਟੁੱਟਿਆ ਹੋਇਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਕੀਤੀ ਹੈ?
ਸਰ, ਉਹ ਨਾ ਸਾਡੇ ਗੇਟ ਸੀ ਸਾਡਾ ਜਾਲੀ ਵਾਲਾ, ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲ੍ਹੀ ਸੀ ਘਰ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ, ਉਸਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਹਾਂ, ਕੀ ਗੱਲਬਾਤ ਹੈ, ਰਾਤ ਚੋਰੀ ਹੋਈ ਤੁਹਾਡੇ ਘਰ ਵਿੱਚ, ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ?
ਚੋਰੀ ਮੀਨਿੰਗ ਹਾਰ, ਚੈਨੀ, ਮੁੰਦਰੀ ਸੀਗੀ ਇੱਕ, ਕੈਸ਼ ਵੀ ਸੀਗਾ, ਉਹ ਚੁੱਕਿਆ ਗਿਆ ਸਾਰਾ ਤੇ।
ਅੱਛਾ ਜੀ। ਤੁਸੀਂ ਕਿੱਥੇ ਸੀ ਉਸ ਟਾਈਮ?
ਹਾਂਜੀ।
ਤੁਸੀਂ ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ, ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ। ਆਪਾਂ ਦੂਜੇ ਕਮਰੇ 'ਚ ਸੀਗੇ।
ਅੱਛਾ ਜੀ।
ਹਾਂਜੀ।
ਕਿਸੇ ਤੇ ਕੋਈ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤੇ ਨਹੀਂ ਜੀ ਫਿਲਹਾਲ ਕਿਸੇ 'ਤੇ।
ਜਿਹੜੀ CCTV ਤੁਸੀਂ ਕਢਾਈ, ਉਹਦੇ ਵਿੱਚ ਕਿੰਨੇ ਨੌਜਵਾਨ ਸੀ, ਜਿਹੜਾ ਉਹ ਚੋਰ ਸੀ, ਕਿੰਨੇ ਜਣੇ ਸੀ?
ਇੱਕ ਹੀ ਸੀਗਾ।
ਜਿਹੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ?
ਕਿਵੇਂ ਲੱਗਦਾ ਤੁਸੀਂ ਕਿਵੇਂ ਸ਼ੱਕ ਕਿਵੇਂ ਲੱਗਦਾ?
ਕਿਵੇਂ ਲੱਗਦਾ ਤੁਹਾਨੂੰ?
ਉਹ ਮੀਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ, ਸਿੱਧਾ ਨਹੀਂ, ਮੀਨਿੰਗ ਇੱਦਾਂ ਕੰਧ ਟੱਪੀ।
ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਜਿਹਦੇ ਨਾਲ ਅੰਦਰ ਐਂਟਰੀ ਕੀਤੀ ਗਈ ਹੈ?
ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਠੀਕ ਹੈ।
ਓਕੇ।
ਹਾਂਜੀ ਸਰ, ਇੱਕ ਗਲਵਾਲੀ ਪਿੰਡ ਦੇ ਘਰ ਵਿੱਚ ਚੋਰੀ ਹੋਈ ਹੈ ਤੇ ਕੀ ਤਫਤੀਸ਼ ਚੱਲ ਰਹੀ ਹੈ?
ਇਹ ਹੈ ਜੀ 19 ਤਰੀਕ ਨੂੰ, 12ਵੇਂ ਮਹੀਨੇ ਦੀ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ 10:30 ਵਜੇ।
ਸਾਹਮਣੇ।
10:30 ਦਰਖਾਸਤ, ਮੌਕਾ ਮੈਂ ਵੇਖਿਆ, ਜਾ ਕੇ ਵੇਖਿਆ ਤੇ ਇੱਕ ਘਰ ਆ, ਚਾਰ ਬੰਨਿਓ ਘੇਰਿਆ ਸਾਰੇ ਬੰਨਿਓ, ਤੇ ਦੋ ਕਮਰੇ ਆ, ਇੱਕ ਰਸੋਈ ਆ, ਤੇ ਇੱਕ ਸਾਈਡ ਤੇ ਇਹ ਮੁੰਡਾ, ਜਿਹੜਾ ਮੁੰਡਾ ਅੰਮ੍ਰਿਤਪਾਲ ਆ ਮੁੰਡਾ, ਇਹਦੀ ਘਰ ਦੀ ਤੇ ਨਵਾਂ ਵਿਆਹ ਆ, ਇਹ ਸੁੱਤੇ ਸੀ ਤੇ ਨਾਲ ਦਾ ਕਮਰਾ ਜਿੱਥੇ ਬੈੱਡ ਇਹਨਾਂ ਦੇ ਡੱਠੇ ਆ ਨਵਾਂ, ਉੱਧਰ ਨਹੀਂ ਸੁੱਤੇ, ਦੂਜੇ ਬੰਨੇ ਸੁੱਤੇ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ, ਤੇ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਈਏ ਤੇ ਕੋਈ ਮੁੰਦਰੀਆਂ ਦੋ ਆ, ਉਹ ਕੋਈ ਨਾਮ ਨੂੰ ਮਤਲਬ ਵਿਅਕਤੀ ਲੈ ਗਿਆ। ਤੇ ਜਿੰਦਾ ਜਿਹੜਾ ਉਹ ਸਵੇਰੇ ਜਿਹੜੀ ਗਰਿੱਲ ਆ ਉਹ ਟੁੱਟੀ ਸੀ ਥੋੜ੍ਹੀ ਕੁ। ਆਹ ਕੀਤਾ ਇਹਨਾਂ ਦੇ। ਹੁਣ ਜਿਹੜਾ ਇਹਦਾ ਮੋਬਾਇਲ ਉਹ ਵੀ ਚੋਰੀ ਹੋਇਆ, ਮੋਬਾਇਲ ਉਹ ਚੱਲਦਾ ਸੀ, ਉਹ ਅਸੀਂ ਲੋਕੇਸ਼ਨ 'ਤੇ ਲਾਇਆ। ਲੋਕੇਸ਼ਨ 'ਤੇ ਜਦੋਂ ਰਿਪੋਰਟ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ, ਫਿਰ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਜੋ ਲਿਆਂਦੀ ਜਾਊ ਅਮਲ ਵਿੱਚ ਕਰਕੇ ਮੁੜ ਕੇ ਪਰਚਾ ਦੇਵਾਂਗੇ, ਫਿਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਧਰਾਂ।